ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ, ਮੈਂ ਸੋਨੀਆ। ਸੋ ਅੱਜ ਅਸੀਂ ਗੱਲ ਕਰਾਂਗੇ 2026 ਦੀ, ਕਿਉਂਕਿ ਜਲਦ ਹੀ ਨਿਊ ਇਅਰ ਆਉਣ ਵਾਲਾ ਹੈ, ਤਾਂ ਕਿਹਾ ਜਾ ਰਿਹਾ ਹੈ ਕਿ 2026 ਦਾ ਸਾਲ ਜੋ ਹੋਵੇਗਾ, ਫਿਲਮੀ ਦਰਸ਼ਕਾਂ ਦੇ ਲਈ ਜੋ ਆ ਕਾਫੀ ਜ਼ਿਆਦਾ ਐਂਟਰਟੇਨਿੰਗ ਰਹਿਣ ਵਾਲਾ ਹੈ, ਬਲੌਕਬਸਟਰ ਰਹਿਣ ਵਾਲਾ ਹੈ, ਕਿਉਂਕਿ ਇਸ ਸਾਲ ਜੋ ਆ ਬਹੁਤ ਵੱਡੀਆਂ ਫਿਲਮਾਂ ਵੱਡੇ ਪਰਦੇ ਦੇ ਉੱਤੇ ਤੇ OTT platforms ਦੇ ਉੱਤੇ Release ਹੋਣਗੀਆਂ। ਦੱਸ ਦਈਏ ਕਿ ਨਵਾਂ ਸਾਲ ਜੋ ਉਸ ਦੀ ਧਮਾਕੇਦਾਰ ਸ਼ੁਰੂਆਤ ਹੋਵੇਗੀ, ਤਾਂ ਤੁਸੀਂ ਘਰ ਬੈਠੇ OTT platform ਦੇ ਉੱਤੇ ਵੀ ਨਵੀਆਂ ਫਿਲਮਾਂ ਦੇਖ ਸਕਦੇ ਹੋ। ਇਮਰਾਨ ਹਾਸ਼ਮੀ, ਯਾਮੀ ਗੌਤਮ ਸਟਾਰਰ ਫਿਲਮ ਹੱਕ ਨੂੰ ਸਿਨੇਮਾ ਘਰਾਂ ਦੇ ਵਿੱਚ ਕਾਫੀ ਪੋਜ਼ਿਟਿਵ ਰਿਵਿਊ ਮਿਲਿਆ। ਇਹ ਫਿਲਮ ਜੋ ਆ ਸੱਚੀਆਂ ਘਟਨਾਵਾਂ ਤੋਂ ਪ੍ਰੇਰਿਤ ਫਿਲਮ ਹੈ, ਜਿਸ ਦੇ ਵਿੱਚ ਯਾਮੀ ਤੇ ਇਮਰਾਨ ਦੀ ਐਕਟਿੰਗ ਦਾ ਹਰ ਕਿਸੇ ਨੇ ਤਾਰੀਫ ਕੀਤੀ ਹੈ। ਇਹ ਫਿਲਮ ਅਗਲੇ ਸਾਲ OTT platforms ਦੇ ਉੱਤੇ Release ਹੋਵੇਗੀ, ਯਾਨੀ ਕਿ ਇਹ ਫਿਲਮ 2 ਜਨਵਰੀ ਨੂੰ Netflix ਦੇ ਉੱਤੇ Release ਹੋਵੇਗੀ। ਇਸ ਤੋਂ ਇਲਾਵਾ ਸੋਨੀ ਲਿਵ ਤੇ ਮਸ਼ਹੂਰ ਸ਼ੋਅ ਫਰੀਡਮ ਐਂਡ ਮਿਡਨਾਈਟ ਦੇ ਪਹਿਲੇ ਸੀਜ਼ਨ ਨੂੰ ਮਿਲੇ ਪੋਜ਼ਿਟਿਵ ਰਿਵਿਊ ਤੋਂ ਬਾਅਦ ਇਸ ਦਾ ਦੂਸਰਾ ਸੀਜ਼ਨ ਵੀ ਜੋ ਵਾਪਿਸ ਆ ਰਿਹਾ ਹੈ, ਜੋ ਕਿ 9 ਜਨਵਰੀ ਨੂੰ Release ਹੋਵੇਗਾ। ਇਸ ਤੋਂ ਇਲਾਵਾ ਅਜੇ ਦੇਵਗਨ, ਰਕੁਲਪ੍ਰੀਤ ਸਿੰਘ, ਆਰ ਮਾਧਵਨ ਸਟਾਰਰ ਫਿਲਮ DeDePyaarDe2 ਵੀ OTT ਤੇ Release ਹੋਵੇਗੀ। ਸਿਨੇਮਾ ਘਰਾਂ ਦੇ ਵਿੱਚ ਇਸ ਨੂੰ ਮਿਲੇ ਜੁਲੇ ਰਿਸਪੌਂਸ ਮਿਲਿਆ ਸੀਗਾ, ਤਾਂ 9 ਜਨਵਰੀ ਨੂੰ ਇਹ ਫਿਲਮ ਜੋ ਆ OTT platform ਦੇ ਉੱਤੇ Release ਹੋਵੇਗੀ। ਇਸ ਦੇ ਨਾਲ ਹੀ ਫਰਹਾਨ ਅਖਤਰ ਦੀ ਵਾਰ ਦੇ ਉੱਤੇ ਬੇਸਡ ਫਿਲਮ 120 ਬਹਾਦਰ ਵੀ ਅਗਲੇ ਸਾਲ OTT film ਤੇ Release ਹੋਵੇਗੀ। ਇਹ ਫਿਲਮ ਰਿਜ਼ਵਾਨ ਲਾ ਵਿਖੇ ਭਾਰਤ ਤੇ ਚੀਨ ਵਾਰ ਦੇ ਉੱਤੇ ਬੇਸਡ ਹੈ, ਜਿਸ ਦੇ ਵਿੱਚ ਭਾਰਤੀ ਸੈਨਿਕਾਂ ਦੀ ਬਹਾਦਰੀ ਨੂੰ ਖੂਬਸੂਰਤੀ ਨਾਲ ਦਰਸਾਇਆ ਗਿਆ। 120 ਬਹਾਦਰ ਜੋ ਆ 26 ਜਨਵਰੀ ਨੂੰ ਪ੍ਰਾਈਮ ਵੀਡੀਓ ਤੇ Release ਹੋਵੇਗੀ। ਤਾਂ ਧੁਰੰਧਰ ਫਿਲਮ ਜੋ ਆ ਇਸ ਦੀ ਬਹੁਤ ਜ਼ਿਆਦਾ ਜੋ ਆ ਸੁਰਖੀਆਂ ਦੇ ਵਿੱਚ ਹੈ ਫਿਲਮ, ਤਾਂ ਇਹ ਵੀ ਫਿਲਮ ਜੋ ਆ ਅਗਲੇ ਸਾਲ 30 ਜਨਵਰੀ ਨੂੰ Netflix ਦੇ ਉੱਤੇ ਪ੍ਰੀਮੀਅਰ ਹੋਵੇਗੀ। ਤਾਂ ਦੱਸ ਦਈਏ ਕਿ ਬਲੌਕਬਸਟਰ ਫਿਲਮਾਂ ਜੋ ਆ ਅਗਲੇ ਸਾਲ ਯਾਨੀ ਕਿ ਨਿਊ ਈਅਰ ਨੂੰ ਪਹਿਲੇ ਮਹੀਨੇ ਦੇ ਦੌਰਾਨ ਹੀ ਕਾਫੀ ਜ਼ਿਆਦਾ Release ਹੋਣਗੀਆਂ। ਬਲੌਕਬਸਟਰ ਮਹੀਨਾ ਰਹਿਣ ਵਾਲਾ ਹੈ। ਨਵਾਂ ਸਾਲ ਦੇ ਵਿੱਚ ਬਹੁਤ ਸਾਰੀਆਂ OTT ਫਿਲਮਾਂ ਜੋ ਆ Release ਹੋਣਗੀਆਂ, ਜਿਨ੍ਹਾਂ ਨੂੰ ਸਿਨੇਮਾ ਘਰਾਂ ਦੇ ਵਿੱਚ ਕਾਫੀ ਜ਼ਿਆਦਾ ਪਿਆਰ ਮਿਲਿਆ ਹੈ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ, ਮੈਂ ਸੋਨੀਆ। ਸੋ ਅੱਜ ਅਸੀਂ ਗੱਲ ਕਰਾਂਗੇ 2026 ਦੀ, ਕਿਉਂਕਿ ਜਲਦ ਹੀ ਨਿਊ ਇਅਰ ਆਉਣ ਵਾਲਾ ਹੈ, ਤਾਂ ਕਿਹਾ ਜਾ ਰਿਹਾ ਹੈ ਕਿ 2026 ਦਾ ਸਾਲ ਜੋ ਹੋਵੇਗਾ, ਫਿਲਮੀ ਦਰਸ਼ਕਾਂ ਦੇ ਲਈ ਜੋ ਆ ਕਾਫੀ ਜ਼ਿਆਦਾ ਐਂਟਰਟੇਨਿੰਗ ਰਹਿਣ ਵਾਲਾ ਹੈ, ਬਲੌਕਬਸਟਰ ਰਹਿਣ ਵਾਲਾ ਹੈ, ਕਿਉਂਕਿ ਇਸ ਸਾਲ ਜੋ ਆ ਬਹੁਤ ਵੱਡੀਆਂ ਫਿਲਮਾਂ ਵੱਡੇ ਪਰਦੇ ਦੇ ਉੱਤੇ ਤੇ OTT platforms ਦੇ ਉੱਤੇ Release ਹੋਣਗੀਆਂ। ਦੱਸ ਦਈਏ ਕਿ ਨਵਾਂ ਸਾਲ ਜੋ ਉਸ ਦੀ ਧਮਾਕੇਦਾਰ ਸ਼ੁਰੂਆਤ ਹੋਵੇਗੀ, ਤਾਂ ਤੁਸੀਂ ਘਰ ਬੈਠੇ OTT platform ਦੇ ਉੱਤੇ ਵੀ ਨਵੀਆਂ ਫਿਲਮਾਂ ਦੇਖ ਸਕਦੇ ਹੋ। ਇਮਰਾਨ ਹਾਸ਼ਮੀ, ਯਾਮੀ ਗੌਤਮ ਸਟਾਰਰ ਫਿਲਮ ਹੱਕ ਨੂੰ ਸਿਨੇਮਾ ਘਰਾਂ ਦੇ ਵਿੱਚ ਕਾਫੀ ਪੋਜ਼ਿਟਿਵ ਰਿਵਿਊ ਮਿਲਿਆ। ਇਹ ਫਿਲਮ ਜੋ ਆ ਸੱਚੀਆਂ ਘਟਨਾਵਾਂ ਤੋਂ ਪ੍ਰੇਰਿਤ ਫਿਲਮ ਹੈ, ਜਿਸ ਦੇ ਵਿੱਚ ਯਾਮੀ ਤੇ ਇਮਰਾਨ ਦੀ ਐਕਟਿੰਗ ਦਾ ਹਰ ਕਿਸੇ ਨੇ ਤਾਰੀਫ ਕੀਤੀ ਹੈ। ਇਹ ਫਿਲਮ ਅਗਲੇ ਸਾਲ OTT platforms ਦੇ ਉੱਤੇ Release ਹੋਵੇਗੀ, ਯਾਨੀ ਕਿ ਇਹ ਫਿਲਮ 2 ਜਨਵਰੀ ਨੂੰ Netflix ਦੇ ਉੱਤੇ Release ਹੋਵੇਗੀ। ਇਸ ਤੋਂ ਇਲਾਵਾ ਸੋਨੀ ਲਿਵ ਤੇ ਮਸ਼ਹੂਰ ਸ਼ੋਅ ਫਰੀਡਮ ਐਂਡ ਮਿਡਨਾਈਟ ਦੇ ਪਹਿਲੇ ਸੀਜ਼ਨ ਨੂੰ ਮਿਲੇ ਪੋਜ਼ਿਟਿਵ ਰਿਵਿਊ ਤੋਂ ਬਾਅਦ ਇਸ ਦਾ ਦੂਸਰਾ ਸੀਜ਼ਨ ਵੀ ਜੋ ਵਾਪਿਸ ਆ ਰਿਹਾ ਹੈ, ਜੋ ਕਿ 9 ਜਨਵਰੀ ਨੂੰ Release ਹੋਵੇਗਾ। ਇਸ ਤੋਂ ਇਲਾਵਾ ਅਜੇ ਦੇਵਗਨ, ਰਕੁਲਪ੍ਰੀਤ ਸਿੰਘ, ਆਰ ਮਾਧਵਨ ਸਟਾਰਰ ਫਿਲਮ DeDePyaarDe2 ਵੀ OTT ਤੇ Release ਹੋਵੇਗੀ। ਸਿਨੇਮਾ ਘਰਾਂ ਦੇ ਵਿੱਚ ਇਸ ਨੂੰ ਮਿਲੇ ਜੁਲੇ ਰਿਸਪੌਂਸ ਮਿਲਿਆ ਸੀਗਾ, ਤਾਂ 9 ਜਨਵਰੀ ਨੂੰ ਇਹ ਫਿਲਮ ਜੋ ਆ OTT platform ਦੇ ਉੱਤੇ Release ਹੋਵੇਗੀ। ਇਸ ਦੇ ਨਾਲ ਹੀ ਫਰਹਾਨ ਅਖਤਰ ਦੀ ਵਾਰ ਦੇ ਉੱਤੇ ਬੇਸਡ ਫਿਲਮ 120 ਬਹਾਦਰ ਵੀ ਅਗਲੇ ਸਾਲ OTT film ਤੇ Release ਹੋਵੇਗੀ। ਇਹ ਫਿਲਮ ਰਿਜ਼ਵਾਨ ਲਾ ਵਿਖੇ ਭਾਰਤ ਤੇ ਚੀਨ ਵਾਰ ਦੇ ਉੱਤੇ ਬੇਸਡ ਹੈ, ਜਿਸ ਦੇ ਵਿੱਚ ਭਾਰਤੀ ਸੈਨਿਕਾਂ ਦੀ ਬਹਾਦਰੀ ਨੂੰ ਖੂਬਸੂਰਤੀ ਨਾਲ ਦਰਸਾਇਆ ਗਿਆ। 120 ਬਹਾਦਰ ਜੋ ਆ 26 ਜਨਵਰੀ ਨੂੰ ਪ੍ਰਾਈਮ ਵੀਡੀਓ ਤੇ Release ਹੋਵੇਗੀ। ਤਾਂ ਧੁਰੰਧਰ ਫਿਲਮ ਜੋ ਆ, ਇਸ ਦੀ ਬਹੁਤ ਜ਼ਿਆਦਾ ਜੋ ਆ ਸੁਰਖੀਆਂ ਦੇ ਵਿੱਚ ਹੈ ਫਿਲਮ, ਤਾਂ ਇਹ ਵੀ ਫਿਲਮ ਜੋ ਆ ਅਗਲੇ ਸਾਲ 30 ਜਨਵਰੀ ਨੂੰ Netflix ਦੇ ਉੱਤੇ ਪ੍ਰੀਮੀਅਰ ਹੋਵੇਗੀ। ਤਾਂ ਦੱਸ ਦਈਏ ਕਿ ਬਲੌਕਬਸਟਰ ਫਿਲਮਾਂ ਜੋ ਆ ਅਗਲੇ ਸਾਲ ਯਾਨੀ ਕਿ ਨਿਊ ਈਅਰ ਨੂੰ ਪਹਿਲੇ ਮਹੀਨੇ ਦੇ ਦੌਰਾਨ ਹੀ ਕਾਫੀ ਜ਼ਿਆਦਾ Release ਹੋਣਗੀਆਂ। ਬਲੌਕਬਸਟਰ ਮਹੀਨਾ ਰਹਿਣ ਵਾਲਾ ਹੈ। ਨਵਾਂ ਸਾਲ ਦੇ ਵਿੱਚ ਬਹੁਤ ਸਾਰੀਆਂ OTT ਫਿਲਮਾਂ ਜੋ ਆ Release ਹੋਣਗੀਆਂ, ਜਿਨ੍ਹਾਂ ਨੂੰ ਸਿਨੇਮਾ ਘਰਾਂ ਦੇ ਵਿੱਚ ਕਾਫੀ ਜ਼ਿਆਦਾ ਪਿਆਰ ਮਿਲਿਆ ਹੈ।